ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਪੇਜ JALLI_YOUTUBER ਤੇ ਇੱਕ ਨਵੇਂ ਵਲੌਗ ਦੇ ਨਾਲ। ਜਬਰੋ ਅੱਜ ਆਪਾਂ ਤੇਲ ਲੈ ਕੇ ਆਉਣਾ ਟਰੈਕਟਰ ਵਾਸਤੇ। ਕੱਲ ਫਰਫਰ ਜੇ ਕਰਦਾ ਸੀ, ਹਟਾਉਣੇ ਸੀ ਫਰਫਰ, ਫਿਰ ਵਾਹਣ ਵਾਹਾਂਗੇ। ਸਬਜ਼ੀ ਆਪਣੀ ਸਾਰੀ ਹੋ ਗਈ ਖਰਾਬ, ਫਿਰ ਤੁਹਾਨੂੰ ਪਤਾ ਦੁਬਾਰੇ ਵੀ ਲਾਉਣੀ ਪਊ ਬਈ, ਖਰਚਾ ਤਾਂ ਖੜਾ ਹੁੰਦਾ ਹੀ ਹੈ। ਤਾਂ ਕਰਕੇ ਆ ਕੇ ਉਹਨੂੰ ਪਾਉਣੇ ਆਗੇ। ਖਰਚਾ ਹੁਣ ਤੋਂ ਚੱਲ ਪਿਆ, ਫਿਰ ਪੌਦ ਵੀ ਲਿਆਉਣੀ ਪਊ ਗੋਭੀ ਦੀ। ਵਾਹ ਵਾਹੀ ਦਾ ਵੀ ਖਰਚਾ, ਬੱਟਾਂ ਬੁੱਟਾਂ ਜਿਹੀਆਂ ਪਾਉਣੀਆਂ, ਖਾਸੀ ਖੇਚਲਾ ਦਾ ਕੰਮ ਹੈ, ਹੈਗਾ ਵਧੀਆ ਕੰਮ। ਲੈ ਆਈਏ ਤੇਲ, ਫਿਰ ਤੁਹਾਨੂੰ ਦਿਖਾਉਣੇ ਆ, ਪੰਪ ਤੇ ਮਿਲਦੇ ਆ, ਨਾਲੇ ਸਕੂਟਰੀ ਦੀ ਟੈਂਕੀ ਫੁੱਲ ਕਰਾਵਾਂਗੇ। ਬਸ ਮੜੀ ਹੋਣੀ ਰੱਖਦੇ, ਮਤਲਬ ਝੱਗ ਹੀ ਬੈਠ ਜਾਂਦੇ, ਪਤਾ ਲੱਗ ਜੂ।
ਪੱਚੀ ਸੌ ਪੈਂਦਾ ਤਾਂ ਤੇਈ ਸੌ ਪੈਂਦਾ।
ਉਹ ਫਿਰ ਪਾਉਣ ਵਾਲੇ ਡੁੱਲੀ ਜਾਂਦਾ, ਦੇਖ ਝੱਗ ਹੀ ਬੈਠ ਜਾਂਦੇ, ਮੜਾ ਪਤਾ ਲੱਗੇ। ਹੋਰ ਪਾਏ ਥੋੜਾ ਜਿਹਾ, ਬਸ ਚੌਵੀ ਸੌ ਦਾ ਕਰ ਦੇ। ਓਕੇ, ਗੱਲ ਪੱਕੀ ਆ ਗਈ ਨਾ ਉਹ। ਦੋ ਜਿਹੜੇ ਦਾ ਮਸ਼ਹੂਰ ਮਸ਼ਹੂਰ
ਮਾਸੀ ਤੈਨੂੰ ਵਧਾਈਆਂ ਨੀ, ਤੇਰੀਆਂ ਸਭੇ ਸੁੱਖਾਂ ਵਾਰੀਆਂ ਨੀ, ਤੇਰੀਆਂ ਸਭੇ ਸੁੱਖਾਂ ਵਾਰੀਆਂ ਨੀ। ਕੰਧੀ ਚਾਨਣ ਹੋ ਗਿਆ, ਤੇਰਾ ਜੱਗ ਵਿੱਚ ਹੋ ਗਿਆ, ਵੇ ਮੈਂ ਸੱਚ ਲਾਡਲੀ ਸੀਰ।
ਨਿੰਮ ਆਪਾਂ ਨੇ ਬੰਨਤਾ। ਸੱਗੀ ਨੂੰ ਬਹੁਤ ਬਹੁਤ ਵਧਾਈਆਂ। ਉਹ ਖੜਾ ਛੋਟਾ ਛੋਰਾ। ਓਏ ਮਿੱਤਰੋ, ਕਿਉਂ ਸੱਗੀ?
ਬਹੁਤ ਵਧੀਆ ਬਈ, ਬਹੁਤ ਵਧੀਆ।
ਵਧੀਆ ਜਾਵਾਂ। ਸੱਗੀ ਯਾਰ ਸਾਡਾ ਬੰਦਾ ਬਹੁਤ ਖਰਾਬ ਹੈ। ਇੱਕ ਉਹ ਫਿਰਦਾ ਚੋਬਰ ਹੈ। ਕੁੱਤਾ ਕਿੱਥੇ ਤੇਰਾ? ਕੁੱਤਾ ਦਿਖਾਈ ਆਏ ਆਪਾਂ। ਇਹ ਲਿਆਂਦਾ ਹੈ, ਬਹੁਤ ਵੱਡਾ ਹੋਣਾ ਉਹਨੇ, ਕੱਟੇ ਜਿੱਡਾ ਹੋ ਜੂ।
ਹਾਂ।
ਦਿਖਾਈਏ ਤੁਹਾਨੂੰ, ਆਹ ਦੇਖੋ, ਪੂਰਾ ਜ਼ਬਰਦਸਤ ਆ ਹੈ, ਜ਼ਬਰਦਸਤ ਕੁੱਤਾ ਬਈ ਪੂਰਾ। ਕੁੱਤੀ ਇਹਦਾ ਕੁੱਤਾ ਹੈ, ਕੁੱਤੀਆਂ ਨੇ ਦੋਨੇ। ਚੱਲ ਆ ਜਾ, ਆਇਆ ਬੰਨੀ ਉਧਰ ਬੈਠਾ ਗਿਆ। ਮੁੱਛਾਂ ਮੁੱਛਾਂ ਨੂੰ ਵੱਢਦੇ ਓਏ।
ਉਹ ਬਸ ਆ,
ਹੂੰ ਹਾਂ ਹਾਂ, ਚੁੱਪ, ਦਬਦੀ ਨੀ, ਦਬਨ ਵਾਲੀ ਗੱਡੀ ਨਹੀਂ। ਕਰ ਐਕਸ਼ਨ ਹੈ, ਐਕਸ਼ਨ ਕਰ।
ਉਹ ਬਸ ਆ।
ਮਿੱਤਰੋ, ਆਪਣੇ ਘਰੇ ਬੰਨਿਆ ਇਹਨੇ ਮੈਂ ਮੁੰਡੇ। ਹੁਣ ਆਪਾਂ ਇੱਧਰ ਚੱਲਦੇ ਹਾਂ, ਚਾਚੀ ਕੇ ਆਉਂਦੇ ਨੇ ਬੁੜੀਆਂ ਸਾਰੀਆਂ ਤੁਰੀਆਂ ਹਨਾ ਸੱਗੀ। ਆ ਮੁੰਡੇ ਦਾ ਚਾਚਾ ਜਾਂਦਾ, ਇੱਕ ਮੈਂ ਚਾਚਾ। ਤਾਇਆ ਕਿਹੜਾ ਓਏ? ਤਾਇਆ ਨਹੀਂ, ਸਾਰੇ ਚਾਚੀਆਂ ਦੀ ਹੈ ਸੱਗੀ।
ਆਹ ਚਾਚੇ ਨੇ ਬਈ ਸਾਰੇ।
ਉਹ ਵੀ ਜੋ ਬਰੋ
ਉਹ ਤਾਂ ਬੰਨ ਕੇ ਰੱਖਦੇ ਆ, ਉਹ ਕੁੱਤੀ ਦੇ ਕੁਛ
ਮਿੱਤਰੋ ਬੰਨੇ ਪਏ ਨੇ ਆਪਣੇ ਵੀ ਨੇ।
ਫਿਰ ਇਹਨਾਂ ਦਾ ਹੀ ਪੀਣਾ ਪਊ।
ਠੰਡਾ ਤਾਂ ਪੀਣਾ ਹੀ ਪਊ ਬਈ, ਹਨਾ ਵੀ ਕਰਨਾ
ਹੋਰ ਕਿੱਧਰ ਬੈਠੇ ਨੇ?
ਅੰਦਰ। ਜੀ ਮਿੱਤਰੋ ਸਬਜ਼ੀ ਆਪਣੀ ਗਈ ਮਾਰਾ ਸਾਰੀ। ਗੋਭੀ ਲਾਈ ਸੀਗੀ, ਉਹ ਵੀ ਗਈ ਸਾਰੀ ਖਰਾਬ ਹੋ ਗਈ। ਦੇਖੋ ਚੌਲੇ ਮੀਂਹ ਕਾਰਨ ਕਿਵੇਂ ਹੋ ਗਏ, ਸਾਰੇ ਸੁੱਕ ਗਏ। ਇੱਥੇ ਆਪਾਂ ਗੋਭੀ ਲਾਈ ਸੀ, ਦਿਖਾਈਏ ਤੁਹਾਨੂੰ। ਆਹ ਦੇਖੋ ਸਾਰੀ ਪੱਟੀ ਮੇਸ ਹੋ ਗਈ ਸਾਰੇ ਵਾਹਨ ਦੀ। ਇੱਧਰ ਆਪਣੇ ਕੱਦੂ ਸੀਗੇ, ਆਹ ਦੇਖੋ ਭਿੰਡੀਆਂ ਵੀ ਸੁੱਕ ਗਈਆਂ ਸਾਰੀਆਂ। ਅਗਲਾ ਕਹਿੰਦਾ ਭਿੰਡੀ ਨਹੀਂ ਸੁੱਕਦੀ ਬਈ, ਇਹ ਵੀ ਸੁੱਕ ਗਈਆਂ। ਆਹ ਦੇਖੋ ਕੱਦੂ ਜਮਾਂ ਐਨ ਖਾਲੀ ਕਰਤਾ ਵਾਹਣ ਸਾਰਾ ਯਾਰ। ਮਿੱਤਰੋ ਕੱਦੂ ਦਾ ਜਮਾਂ ਬੁਰਾ ਹਾਲ, ਭਿੰਡੀਆਂ ਸੁੱਕ ਗਈਆਂ। ਤੁਹਾਨੂੰ ਗੋਭੀ ਦਿਖਾਉਣੇ ਆ ਬਈ, ਗੋਭੀ ਦੀ ਵੀ ਪੱਟੀ ਮੇਸ ਹੋ ਗਈ। ਆਹ ਦੇਖੋ ਕੀ ਕਰੂ ਬੰਦਾ ਕੋਈ ਯਾਰ, ਗੋਭੀ ਲਾਈ ਸੀ, ਆਹ ਖੜੀ ਹੈਗੀ, ਨਾ ਤਾਂ ਬੁੱਟੀ ਇਹ ਸਾਰੀ ਮਰ ਗਈ, ਸਾਰੀ ਸੁੱਕ ਗਈ ਬਈ ਸਬਜ਼ੀ। ਦੇਖੋ ਹੁਣ ਆਪਾਂ ਇਹਨੂੰ ਬਾਹਾਂਗੇ ਬਈ। ਮੈਂ ਚੱਲ ਇੱਕ ਵਾਰੀ ਆਪਾਂ ਆਪਣੇ ਮਿੱਤਰਾਂ ਨੂੰ ਦਿਖਾ ਦਈਏ, ਫਿਰ ਵਾਹ ਦਾਂਗੇ। ਆ ਦੋ ਤਿੰਨ ਕੁ ਬੂਝੇ ਦੀ ਪੱਟ ਕੇ ਲਿਆਏ ਨੇ, ਦੇਖਦੇ ਹਾਂ ਕਾਮਯਾਬ ਹੋਣਗੇ ਤਾਂ ਹੁੰਦੇ ਨਹੀਂ, ਇੱਥੇ ਦੱਬਾਂਗੇ। ਹਾਂ ਸਾਰੇ ਲਾਈ ਹੋਈ ਸੀ ਗੋਭੀ, ਸਾਰੀ ਗਈ ਬਸ, ਬਹੁਤ ਨੁਕਸਾਨ ਹੋ ਗਿਆ ਬਈ। ਚਲੋ ਤੁਰੀਆਂ ਮਾਰ ਕੇ ਨੇ ਬਾਣ ਲੀਆਂ, ਦੇਖੋ ਹੁਣ ਬਾਹਾਂਗੇ ਇਹਨੂੰ। ਸਬਜ਼ੀ ਸਾਰੀ ਖਰਾਬ ਹੋ ਗਈ, ਬਹੁਤ ਨੁਕਸਾਨ ਹੋ ਗਿਆ। ਵਾਹਣ ਲੱਗ ਗਏ, ਦੇਖੋ ਸਾਰੀ ਸਬਜ਼ੀ ਖਰਾਬ ਹੋ ਗਈ। ਹੁਣ ਵਾਹ ਕੇ ਦੁਬਾਰੇ ਲਾਉਣੀ ਪਊ ਬਾਈ, ਬਹੁਤ ਨੁਕਸਾਨ ਹੋ ਗਿਆ। ਵਾਹਣ ਬਾਈ ਨੇ ਮਿੱਤਰੋ ਦੇਖੋ ਤੀਜੀ ਵਾਰੀ ਵਾਹਤਾ, ਤੀਜੀ ਵਾਰੀ ਤੀਜੀ ਵਾਰੀ ਵਾਹਤਾ ਮਿੱਤਰੋ। ਦੇਖੋ ਕੱਦੂ ਕੱਦੂ ਇਹ ਵਿੱਚ ਹੀ ਰੋੜ ਤੇ ਚੌਥੀ ਵਾਰੀ, ਤੀਜੀ ਵਾਰੀ ਸਟਾਰਟ ਕਰਤਾ, ਚਾਰ ਵਾਰੀ ਵਾਹ।
ਆ ਓਲੀਆਂ ਵਾਲੀਆਂ ਤਾਂ ਵਧੀਆ ਨੇ, ਆ ਕੰਮਾਂ ਚਾਰ ਚਾਰ ਆ ਆ ਖੜੀ ਆ ਵਾਲੀਆਂ ਤਾਂ ਵਧੀਆ ਨੇ ਨਾ। ਮਿੱਤਰੋ, ਵਾਹਣ ਦਿੱਤਾ ਵਾਹ, ਹੁਣ ਤਵੀਆਂ ਧੋ ਦਈਏ, ਫਿਰ ਤਵੀਆਂ ਕੱਢ ਕੇ ਆਵਾਂਗੇ, ਫਿਰ ਇੱਕ ਬੰਦੇ ਦੇ ਹੋਰ ਹਲ ਮਾਰਨੇ ਨੇ, ਉੱਥੇ ਚੱਲਾਂਗੇ। ਮਿਲਦਾ ਫਿਰ ਤੁਹਾਨੂੰ ਤਵੀਆਂ ਧੋ ਕੇ। ਉਹ ਵੀ ਮਿੱਤਰੋ, ਤਵੀਆਂ ਧੋਤੀਆਂ ਤੇ ਆਪਾਂ ਚੱਲੇ ਹੁਣ ਇਹਨਾਂ ਨੂੰ ਛੱਡ ਕੇ ਆਉਣਾ ਜੋਕਰ ਲਵੇ। ਫਿਰ ਨਿੱਕਾ ਉੱਕਾ ਹਲ ਪਾ ਕੇ ਮੁੰਡੇ ਦੇ ਹਲ ਮਾਰਨੇ ਨੇ ਚਲਾ ਕੇ ਦਿਖਾਉਣੇ ਆ ਬਾਕੀ ਤੁਹਾਨੂੰ। ਚੱਲ ਬਾਈ, ਦੇਖੋ ਦੇਖੋ ਮੌਸਮ। ਓਏ ਮਿੱਤਰੋ, ਸਬਜ਼ੀ ਬਾਈ ਦੀ ਮਰ ਗਈ ਸੀ, ਇਹਦੀ ਵੀ ਇਹ ਵੀ ਵਾਹੁਣੇ ਹੈਗੇ, ਦੁਬਾਰੇ ਲਾਵਾਂਗੇ। ਬਹੁਤ ਮਿਹਨਤ ਹੁੰਦੀ ਹੈ। ਦੇਖੋ ਬਾਈ, ਆਈਂ ਰਹਿ ਗਈ ਵੱਟਾਂ ਹੀ ਅਗਲੀਆਂ, ਸੱਠੀ ਹੋ ਗਈ ਹੁਣ ਤਾਂ। ਹੁਣ ਤਾਂ ਦੁਬਾਰੇ ਦੇਖ ਦਿਆਂਗੇ, ਵਾਹੁਣੇ ਹੈਗੇ ਹੁਣ। ਲਿਆਂਦੇ ਬੰਦੇ ਆ ਗਏ। ਚੱਲ ਵੀ ਮਿੱਤਰਾ। ਲੋ ਵੀ ਮਿੱਤਰੋ, ਵਾਹੁਣ ਲੱਗ ਗਿਆ ਮੁੰਡਾ। ਢਿੱਲਾ ਕਰਨਾ ਪਊ ਡੰਡਾ ਕਰ ਓਏ, ਐ
ਢਿੱਲਾ ਨਹੀਂ ਕਰਨ ਦੀ ਲੋੜ ਹੈਗੀ, ਕਸਣਾ ਪਊਗਾ।
ਕਸਣਾ ਪਊ ਓਏ, ਕਸਣਾ ਪਊਗਾ। ਕਿਹੜਾ ਡਰਾਈਵਰ ਆ ਯਾਰ ਤੂੰ? ਓਏ ਢਿੱਲਾ ਕਿਵੇਂ ਹੋ ਯਾਰ?
ਉਹ ਢਿੱਲਾ ਕਿਉਂ ਮਗਰਲੇ ਮਗਰ ਲੱਗਣਗੇ, ਢਿੱਲਾ ਕਰ।
ਕਿਹੜਾ ਬੰਦਾ ਸਹੀ ਹੈ, ਕਿਹੜਾ ਗਲਤ ਹੈ। ਅਸੀਂ ਕਹਿੰਦੇ ਵੀ ਢਿੱਲਾ ਕਰਨਾ ਪਊ, ਮੁੰਡਾ ਇਹ ਕਹਿੰਦੇ ਵੀ ਕਸਣਾ। ਦੇਖ ਲੈ, ਢਿੱਲਾ ਕਰਨਾ ਨਹੀਂ, ਕਸਣਾ ਪੈਣਾ ਯਾਰ।
ਡੰਡਾ ਤਾਂ ਕਿੱਡਾ ਇਹ
ਲਾਡੀਆਂ ਨਾ ਪਤਾ ਕਸਣ ਨੂੰ ਕਹਿੰਦੇ ਸੀ। ਮੂਹਰਲੇ ਤਾਂ ਲੱਗਦੀ ਨਹੀਂ ਹੈਗੇ ਹੈਂ,
ਮਾਰ ਲੈਣ ਦੇ ਮੱਥਾ ਇਹਨੂੰ ਯਾਰ,
ਇੰਨਾ ਡੂੰਘਾ ਵਾਹੀ ਨਹੀਂਗਾ ਟਰੈਕਟਰ ਦਾ ਦੇਖਣਾ ਤਾਂ ਆਪਦਾ ਹਨਾ,
ਪਹਿਲਾਂ ਹੀ ਨਹੀਂ ਵਾਹਿਆ ਹੈਗਾ।
ਪਹਿਲਾਂ ਵਾਹਿਆ ਨਹੀਂ,
ਲੈ ਹੁਣੀ ਖੁੰਝੇ ਕੱਢੂ
ਡਰਾਈਵਰ ਬਾਹਰੋਂ ਲੈਂਦਾ ਹੈ।
ਵੀ ਤੂੰ ਪਹਿਲਾਂ ਬਾਹਰ ਲੈ, ਫੇਰ ਕੱਢ ਲਈ ਖੁੰਝੇ।